ਸਹੁੰ ਚੱਕੀ ਗਈ, ਉੱਥੇ ਸਾਰੇ ਪੰਜਾਬ ਦੇ MP ਮੌਜੂਦ ਸੀ, ਤਾਂ ਪਰ ਅੰਮ੍ਰਿਤਪਾਲ ਦਾ ਨਾਮ ਤਾਂ ਬੋਲਿਆ ਗਿਆ, ਪਰ ਅੰਮ੍ਰਿਤਪਾਲ ਦੇ ਨਾਮ ਤੋਂ ਬਾਅਦ ਉੱਥੇ ਕੋਈ ਮੌਜੂਦ ਨਹੀਂ ਸੀ। ਤਾਂ ਇਹ ਕੀ ਸਿਨੈਰੀਓ ਕੀ ਰਹੇਗਾ ਆਉਣ ਵਾਲੇ ਸਮੇਂ 'ਚ?
ਜਦੋਂ ਹੁਕਮ ਨਹੀਂ ਭੇਜਿਆ ਗਿਆ, ਆਪਣੇ ਆਪ ਹਾਜ਼ਰ ਨਹੀਂ ਹੋ ਸਕਦੇ ਸੀ। ਸੋ ਇਹ ਨਹੀਂ ਹੈ ਕਿ ਉਹ ਜਾਣਬੁੱਝ ਕੇ ਹਾਜ਼ਰ ਨਹੀਂ ਹੋਏ, ਬਲਕਿ ਉਹ ਜਿਹੜਾ ਹੈ ਉਹ ਜੇਲ੍ਹ ਦੇ ਵਿੱਚ ਨਜ਼ਰਬੰਦ ਹੋਣ ਕਰਕੇ ਹਾਜ਼ਰ ਨਹੀਂ ਹੋ ਸਕੇ। ਸਪੀਕਰ ਸਾਹਿਬ ਨੇ 60 ਦਿਨਾਂ ਦੇ ਅੰਦਰ ਅੰਦਰ ਜਿਹੜੀ ਹੈ ਉਹ ਸਹੁੰ ਚੁਕਾਉਣੀ ਹੁੰਦੀ ਹੈ। ਇਹ ਮੈਂਡੇਟਰੀ ਪ੍ਰੋਵੀਜ਼ਨ ਹੈ, ਕਨਸਟੀਟਿਊਸ਼ਨਲ ਪ੍ਰੋਵੀਜ਼ਨ ਹੈ ਤੇ ਇਸ ਨੂੰ ਹਰ ਹਾਲਤ ਦੇ ਵਿੱਚ ਉਹਨਾਂ ਨੂੰ ਕੰਪਲਾਈ ਕਰਨਾ ਪਊ।
60 ਦਿਨ ਸਮੇਂ 'ਚ ਅਗਰ ਸਹੁੰ ਨਹੀਂ ਚੱਕੀ ਜਾਂਦੀ ਜਾਂ ਕੁਝ ਉਹਨਾਂ ਦੇ ਉੱਪਰ NSA ਤਹਿਤ ਜੇਕਰ ਕੋਈ ਉਹਨਾਂ ਤੇ ਮਤਲਬ ਕੋਈ ਵੀ ਕਾਰਵਾਈ ਕਰ ਦਿੱਤੀ ਹੈ, ਕੋਈ ਉਹਨਾਂ ਤੇ ਰੂਲ ਲਾਗੂ ਕਰਤਾ ਜਾਂਦਾ, ਤਾਂ ਫਿਰ ਕੀ ਹੋ ਸਕਦਾ ਹੈ?
ਨਹੀਂ ਜੀ, ਨਾ ਕੋਈ ਕਾਰਵਾਈ ਹੋ ਸਕਦੀ ਹੈ, ਨਾ ਕੋਈ ਰੂਲ ਲਾਗੂ ਕੀਤਾ ਜਾ ਸਕਦਾ। ਇਹ ਸੰਵਿਧਾਨ ਦੀ ਗੱਲ ਹੈ।
ਮਤਲਬ ਉਹਨਾਂ ਦੀ ਜਿਹੜੀ ਮੈਂਬਰ ਆਫ ਪਾਰਲੀਮੈਂਟ ਜਿਹੜੀ ਉਹ ਬਰਕਰਾਰ ਰਹੇਗੀ, ਉਹ ਕਿਸੇ